ਕਹਿੰਦੇ ਨੇ ਖੁਦਾ ਇੱਕ ਦਿਨ ਪ੍ਰਗਟ ਹੋਇਆ ਸ਼ੇਖ ਸਾਦੀ ਦੀ ਦੁਨੀਆ ਜਿਸ ਢੰਗ ਨਾਲ ਉਹ ਲਿਖਦਾ ਹੈ। ਤੇ ਖੁਦਾ ਨੇ ਆਖਿਆ, ਫਕੀਰਾ ਤੂੰ ਮੰਗ, ਅੱਜ ਕੁਛ ਮੰਗ, ਆਪਾਂ ਆਇਆ ਤੈਨੂੰ ਕੁਝ ਦੇਣ ਵਾਸਤੇ। ਸ਼ੇਖ ਸਾਦੀ ਕਹਿੰਦੇ ਨੇ, ਖੁਦਾ ਗੱਲ ਹੈ, ਮੈਂ ਤੁਹਾਡੇ ਸੁਭਾਅ ਨੂੰ ਜਾਣਦਾ, ਸੰਸਾਰੀ ਜੋ ਕੁਝ ਮੰਗਦੇ ਨੇ ਤੂੰ ਉਹਨਾਂ ਦੀ ਝੋਲੀ 'ਚ ਪਾ ਦੇਣਾ, ਭਰ ਦੇਣਾ, ਭਗਤ ਜੋ ਕੁਝ ਮੰਗਦੇ ਨੇ ਤੂੰ ਨਹੀਂ ਦਿੰਦਾ। ਤੇ ਹੁਣ ਮੈਂ ਮੰਗਾਂ ਤੇ ਤੂੰ ਮੈਨੂੰ ਦੇਵੇਂ ਨਾ, ਤੂੰ ਵੀ ਸ਼ਰਮਸਾਰ ਹੋਵੇਂਗਾ ਤੇ ਮੈਂ ਵੀ ਸ਼ਰਮਸਾਰ ਹੋਵਾਂਗਾ। ਤੂੰ ਨਾ ਦੇ ਕੇ ਸ਼ਰਮਸਾਰ ਹੋਵੇਂਗਾ, ਮੈਨੂੰ ਮਿਲੇਗਾ ਨਹੀਂ, ਮੈਂ ਸ਼ਰਮਸਾਰ ਹੋਵਾਂਗਾ। ਇਸ ਵਾਸਤੇ ਖੁਦਾ ਤੂੰ ਵੀ ਚੁੱਪ ਰਹਿ ਤੇ ਮੈਂ ਵੀ ਨਹੀਂ ਮੰਗਦਾ। ਇੱਕ ਬੜੀ ਲੰਬੀ ਚੌੜੀ ਉਹਦੀ ਨਜ਼ਮ ਹੈ। ਖੁਦਾ ਕਹਿੰਦਾ ਹੈ ਤੇ ਤੂੰ ਮੇਰੇ ਤੇ ਬੜੀ ਚੋਟ ਕਰ ਦਿੱਤੀ, ਬੜੀ ਚੋਟ ਕਰ ਦਿੱਤੀ। ਅੱਛਾ, ਕਮ ਸੇ ਕਮ ਹਰ ਚੀਜ਼ ਦਾ ਇਮਤਿਹਾਨ ਲਈਦਾ ਹੁੰਦਾ ਹੈ, ਪ੍ਰੀਖਿਆ ਲਈਦੀ ਹੁੰਦੀ ਹੈ। ਤੂੰ ਮੰਗ ਕੇ ਤੇ ਦੇਖ, ਮੈਂ ਨਾ ਦੇਵਾਂ ਤਾਂ ਮੇਰੇ ਤੇ ਇਲਜ਼ਾਮ ਲਾ, ਤੂੰ ਪਹਿਲਾਂ ਹੀ ਲਾਈ ਜਾ ਰਿਹਾ। ਸ਼ੇਖ ਸਾਦੀ ਕਹਿੰਦੇ ਨੇ, ਅਸੀਂ ਤੇਰੇ ਸੁਭਾਅ ਨੂੰ ਜਾਣਦੇ ਹਾਂ, ਜੋ ਫਕੀਰ ਮੰਗਦੇ ਨੇ ਤੂੰ ਨਹੀਂ ਦਿੰਦਾ, ਜੋ ਦੁਨੀਆਦਾਰ ਮੰਗਦੇ ਨੇ ਦੇ ਦਿੰਦਾ, ਦੇ ਦਿੰਦਾ। ਨਹੀਂ ਫਕੀਰਾ, ਹੁਣ ਤੂੰ ਵੀ ਜੋ ਮੰਗੇਗਾ ਦੇ ਦਿਆਂਗੇ, ਮੰਗ। ਸ਼ੇਖ ਸਾਦੀ ਮੰਗਦੇ ਨੇ ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਜਵਾਂ ਮਰਦ ਰਾ ਤੰਗ ਦਸਤੀ ਮਬਾਸ਼। ਐ ਮੇਰੇ ਮਾਲਿਕ, ਐ ਮੇਰੇ ਖੁਦਾ, ਜੋ ਕਮੀਨਾ ਹੈ, ਜੋ ਦੁਸ਼ਟ ਹੈ, ਜੋ ਜ਼ਾਲਮ ਹੈ, ਜੋ ਕਰਪਟ ਹੈ, ਉਹਦੇ ਹੱਥ ਦੇ ਵਿੱਚ ਰਾਜ ਸਤਾ ਨਾ ਦੇ, ਰਾਜ ਸਤਾ ਨਾ ਦੇ। ਜੋ ਫਕੀਰ ਹੈ, ਜੋ ਸੰਤ ਹੈ, ਜਵਾਂ ਮਰਦ ਹੈ, ਫਰਾਗ ਦਿਲ ਹੈ, ਇਹਦੇ ਹੱਥ ਕਮਜ਼ੋਰ ਨਾ ਕਰੇ, ਕਮਜ਼ੋਰ ਨਾ ਕਰੇ। ਇਹਨੇ ਅੱਗੇ ਹਕਾਇਤ ਦੇ ਚ ਲਿਖਿਆ ਹੈ, ਖੁਦਾ ਚਲਾ ਗਿਆ, ਜਦ ਮੈਂ ਅੱਖਾਂ ਖੋਲੀਆਂ ਖੁਦਾ ਨਹੀਂ ਸੀ। ਇੰਜ ਕਹਿੰਦਾ ਉਹ ਆਪਣੀ ਨਜ਼ਮ ਦੇ ਵਿੱਚ, ਇੰਜ ਕਹਿੰਦਾ ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਐ ਮੇਰੇ ਖੁਦਾ, ਸਿਫਲਾ ਜੋ ਕਮੀਨ ਹੈ, ਓਛਾ ਹੈ, ਕਰਪਟ ਹੈ, ਦੁਸ਼ਟ ਹੈ, ਜ਼ਾਲਮ ਹੈ, ਇਹਦੇ ਹੱਥਾਂ 'ਚ ਤਾਕਤ ਨਾ ਦੇ, ਇਹਨੂੰ ਸ਼ਕਤੀ ਨਾ ਦੇ, ਦੁਨੀਆ ਬਹੁਤ ਦੁਖੀ ਹੋਵੇ, ਦੁਨੀਆ ਬੇਜ਼ਾਰ ਹੋਵੇ। ਜਵਾਂ ਮਰਦ ਰਾ ਤੰਗ ਦਸਤੀ ਮਬਾਸ਼, ਜੋ ਫਕੀਰ ਹੈ, ਫਰਾਗ ਦਿਲ ਹੈ, ਸਮਦ੍ਰਿਸ਼ਟ ਹੈ, ਸਾਰਿਆਂ ਨੂੰ ਮਿੱਤਰ ਸਮਝਦਾ ਹੈ, ਇਹਦੇ ਹੱਥ ਕਦੀ ਕਮਜ਼ੋਰ ਨਾ ਕਰੇ।